Preview.
NEWS BULLETIN Punjab ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕਾਦੀਆਂ ਦੇ ਮੁਹੱਲਾ ਅਕਾਲਗੜ੍ਹ ਵਿੱਚ ਮਿੱਠੇ ਠੰਡੇ ਜਲ ਦੀ ਛਬੀਲ ਲਗਾਈ ਗਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਪ੍ਰਬੰਧਕ ਅਵਤਾਰ ਸਿੰਘ ਨੇ ਦੱਸਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਸੰਘ ਬਾਬੇ ਨਾਨਕ ਦਾ 13-13 ਕਮੇਟੀ ਅਤੇ ਮੁਹੱਲਾ ਅਕਾਲਗੜ੍ਹ ਦੀ ਸੰਗਤ ਵੱਲੋਂ ਠੰਡੇ ਮਿੱਠੇ ਸ਼ਰਬਤ ਦੀ ਛਬੀਲ ਲਗਾਈ ਗਈ ਹੈ। ਇਸ ਮੌਕੇ ਤੇ ਤਰਬੂਜ, ਕਾਲੇ ਚਨੇ, ਸੂਪ ਅਤੇ ਕਈ ਤਰ੍ਹਾਂ ਦੇ ਬਿਹਤਰੀਨ ਕਿਸਮ ਦੇ ਸ਼ਰਬਤ ਸੰਗਤਾਂ ਵਿੱਚ ਵਰਤਾਏ ਗਏ।
ਚਨੇ ਵੀ ਬਣੇ ਆ।
ਹਾਂਜੀ ਜਨਾਬ, ਅੱਜ ਛਬੀਲ ਲਾਈ ਹੈ, ਇਸ ਬਾਰੇ 'ਚ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੇਵਾਦਾਰ ਅਵਤਾਰ ਸਿੰਘ, ਸੰਘ ਬਾਬੇ ਨਾਨਕ ਦੀ ਕਮੇਟੀ 13-13, ਜੋ ਹਰ ਸਾਲ ਐਸੇ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ ਅਸੀਂ ਇਹ ਠੰਡੇ ਜਲ ਦੀ ਜੋ ਛਬੀਲ ਹੈ, ਹਰ ਸਾਲ ਐਸੇ ਤਰ੍ਹਾਂ ਹੀ ਇਹ ਛਬੀਲ ਲਗਾਉਂਦੇ ਹਾਂ।
ਅੱਜ ਦੇ ਵਿੱਚ ਕੀ ਕੀ ਸੇਵਾ ਵਰਤਾਈ ਜਾ ਰਹੀ ਹੈ?
ਇਹਦੇ ਵਿੱਚ ਠੰਡਾ ਜਲ, ਮਿੱਠਾ ਜਲ, ਤਰਬੂਜ, ਚਨਿਆਂ ਦੀ ਜੋ ਛੋਲਿਆਂ ਦਾ ਪ੍ਰਸ਼ਾਦ ਆ ਤੇ ਜਲ ਜੀਰੇ ਦਾ ਪ੍ਰਸ਼ਾਦ, ਜਲ ਜੀਰੇ ਦਾ ਲੰਗਰ।
Thank you.